ਸਾਡੇ ਗਰੀਬ ਬੱਚੇ ਜਿਹੜੇ ਦਸਮ ਪਾਤਸ਼ਾਹ ਨੇ ਜਿਨ੍ਹਾਂ ਵੱਲ ਇਸ਼ਾਰਾ ਕਰਕੇ ਕਿਹਾ ਸੀ, "ਇਨ ਗਰੀਬ ਸਿੱਖਨ ਕੋ ਮੈਂ ਦੇਊਂ ਪਾਤਸ਼ਾਹੀ, ਯਾਦ ਕਰੇਂ ਹਮਰੀ ਗੁਰਿਆਈ।"
ਜੀ।
ਉਹ ਬੱਚੇ ਨਕਲੀ ਗੁਰੂਆਂ ਦੇ ਡੇਰਿਆਂ ਨੂੰ ਭਾਗ ਲਾ ਰਹੇ ਆ, ਰੌਣਕਾਂ ਵਧਾ ਰਹੇ ਆ। ਇਹਨਾਂ ਨੂੰ ਸ਼ਰਮ ਨਹੀਂ ਆ ਰਹੀ?
ਜੀ।
ਉਹ ਬੱਚੇ ਜਿਹੜੇ ਈਸਾਈ ਬਣ ਰਹੇ ਨੇ, ਆਪਣਾ ਧਰਮ ਛੱਡ ਰਹੇ ਨੇ, ਛੱਡ ਰਹੇ ਨੇ ਇਸ ਕਰਕੇ ਕਿ ਮਜ਼ਦੂਰੀ ਕਰਦਿਆਂ ਉਹਨਾਂ ਦੇ ਮਾਪੇ ਮਰ ਗਏ।
ਜੀ। ਜੀ।
ਉਹਨਾਂ ਦੇ ਮਾਪਿਆਂ ਦੀ ਵੀ ਇੱਛਾ ਹੈ ਕਿ ਸਾਡੇ ਬੱਚੇ ਮਜ਼ਦੂਰੀ ਨਾ ਕਰਨ ਹੁਣ, ਕਿਤੇ ਪੜ੍ਹ ਲਿਖ ਜਾਣ।
ਜੀ।
ਤੋ ਪੜ੍ਹਾਈ ਲਿਖਾਈ ਜਿਹੜੀ ਆ, ਜਿਹੜੀ ਸਾਡੇ ਗੁਰੂ ਕਾਲ ਤੋਂ ਗੁਰੂ ਘਰ ਦੇ ਵਿੱਚ ਜਿਹੜੀ ਵਿਵਸਥਾ ਸੀ, ਉਹਨੂੰ ਫੇਲ ਕਰ ਦਿੱਤਾ ਸਾਡੇ ਲੀਡਰਾਂ ਨੇ।
ਜੀ।
ਜਿਹੜਾ ਪੈਸਾ ਸਾਡੀ ਐਜੂਕੇਸ਼ਨ ਤੇ ਲੱਗਣਾ ਚਾਹੀਦਾ ਸੀ, ਉਹ ਲੱਗਾ ਸਾਡੀ ਰਾਜਨੀਤੀ ਤੇ।
ਜੀ।
ਅੱਜ ਦੀ ਮੈਂ ਗੱਲ ਕਰਦਾ, ਅੱਜ ਦੀ।
ਜੀ।
ਇੱਕ 35 ਕਰੋੜ ਦਾ ਪਲਾਟ ਖਰੀਦਿਆ ਪ੍ਰਬੰਧਕ ਕਮੇਟੀ ਨੇ ਦਿੱਲੀ ਦੇ ਵਿੱਚ।
ਦਿੱਲੀ ਕਮੇਟੀ ਨੇ ਜਾਂ ਸ਼੍ਰੋਮਣੀ ਗੁਰਦੁਆਰਾ?
ਨਾ, ਨਾ, ਅੰਮ੍ਰਿਤਸਰ ਪ੍ਰਬੰਧਕ ਕਮੇਟੀ ਨੇ।
ਜੀ, ਜੀ।
ਅੰਮ੍ਰਿਤਸਰ ਪ੍ਰਬੰਧਕ ਕਮੇਟੀ 35 ਕਰੋੜ ਦਾ ਪਲਾਟ ਖਰੀਦੇ ਪਟੇਲ ਨਗਰ ਦੇ ਵਿੱਚ, ਜਿਹਦੇ ਲਾਗੇ ਕੋਈ ਇਤਿਹਾਸਕ ਗੁਰਦੁਆਰਾ ਨਹੀਂ, ਜਿਹਦਾ ਕੋਈ ਮਕਸਦ ਨਹੀਂ।
ਜੀ।
ਉਹਦੀ ਵਜ੍ਹਾ?
ਨਹੀਂ, ਉਹਦਾ ਕਾਰਨ ਤਾਂ ਕੋਈ ਹੋਏਗਾ ਨਾ, ਉੱਥੇ ਕੀ ਬਣਾਉਣਾ ਜੀ?
ਉਹਦਾ ਕਾਰਨ ਪ੍ਰਕਾਸ਼ ਸਿੰਘ ਬਾਦਲ ਦੇ ਦਲ ਦਾ ਦਫ਼ਤਰ ਬਣਾਉਣਾ।
ਪੈਸੇ ਗੁਰਦੁਆਰਾ ਪ੍ਰਬੰਧਕ
ਪੈਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਪਹਿਲੀ ਗੱਲ ਤੇ ਇਹ ਆ ਕਿ ਜਿਹੜੀਆਂ ਜ਼ਮੀਨਾਂ ਸਾਡੇ ਗੁਰੂ ਘਰ ਦੀਆਂ ਨੇ, ਉਹਨਾਂ ਨੂੰ ਕੌਡੀਆਂ ਦੇ ਭਾਅ ਨਿਲਾਮ ਕੀਤਾ ਜਾ ਰਿਹਾ, ਉਹ ਚੋਂ ਪੈਸੇ ਕਮਾਓ। ਫਿਰ 35 ਕਰੋੜ ਦਾ ਪਲਾਟ ਖਰੀਦ ਕੇ ਉਹ ਚੋਂ ਕਈ ਕਰੋੜ ਕੱਢੇ ਜਾ ਰਹੇ ਨੇ, ਉਹ ਚੋਂ ਪੈਸੇ ਕਮਾਓ। ਫਿਰ ਗੁਰੂ ਘਰ ਦਾ ਪੈਸਾ ਵਰਤ ਕੇ ਤੇ ਇਸ ਬਾਦਲ ਦੀ ਬਾਦਸ਼ਾਹਤ ਨੂੰ ਕਾਇਮ ਕਰਨ ਲਈ ਗੁਰੂ ਘਰ ਨੂੰ ਵਰਤੋ।
ਹਾਂਜੀ।
ਇਹ ਅਜੇ ਥੋੜ੍ਹੇ ਦਿਨਾਂ ਦੀ ਗੱਲ ਹੈ, ਉਹਦੀ ਰਜਿਸਟਰੀ ਨਹੀਂ ਹੋਈ, 25 ਕਰੋੜ ਰੁਪਈਆ ਇਹ ਦੇ ਚੁੱਕੇ ਆ।
ਇਹ ਕੋਈ ਅਜੇ ਜ਼ਿਆਦਾ ਪ੍ਰਕਾਸ਼ 'ਚ ਵੀ ਨਹੀਂ ਆਇਆ ਮਸਲਾ।
ਮੈਂ ਲਿਆਂਦਾ ਜੀ ਥੋੜ੍ਹੇ ਦਿਨ ਪਹਿਲਾਂ।
ਜੀ।
ਤੇ 7 ਨੰਬਰ ਪਲਾਟ ਆ।
ਜੀ।
ਸਾਊਥ ਪਟੇਲ ਨਗਰ ਦੇ ਵਿੱਚ।
ਜੀ।
ਇਹ ਖਰੀਦਿਆ ਗਿਆ 35 ਕਰੋੜ ਦਾ, 25 ਕਰੋੜ ਦਾ ਦੇ ਚੁੱਕੇ ਨੇ ਵਾਈਟ।
ਜੀ।
ਤੇ 10 ਕਰੋੜ ਉਦੋਂ ਦੇਣਾ ਜਦੋਂ ਰਜਿਸਟਰੀ ਹੋਈ, ਕਿਉਂਕਿ ਅਜੇ ਉਹ ਪਲਾਟ ਵੀ ਇਹੋ ਜਿਹਾ ਨਹੀਂਗਾ ਕਿ ਤੁਸੀਂ ਪੈਸੇ ਦਿਓ ਤੇ ਰਜਿਸਟਰੀ ਕਰਾ ਲਓ, ਉਹਦੇ ਵਿੱਚ ਵੀ ਪ੍ਰੋਬਲਮਾਂ ਨੇ। ਉਹ ਵੀ ਸੈਂਟਰ ਸਰਕਾਰ ਤੋਂ ਉਹਦੀ ਨੋ ਆਬਜੈਕਸ਼ਨ ਦੀ ਸਰਟੀਫਿਕੇਟ ਮਿਲੂਗਾ ਤਾਂ ਰਜਿਸਟਰੀ ਹੋਣੀ ਹੈ।
ਜੀ।
ਕਿਉਂਕਿ ਉਹ ਪਲਾਟ ਜਿਹੜੇ ਸੀ ਉਹ ਇਸ ਕਿਸਮ ਦੇ ਇਸ਼ੂ ਹੋਏ ਸੀ, ਜਿਨ੍ਹਾਂ ਨੂੰ ਹੋਏ ਸੀ ਉਹ ਵੇਚ ਨਹੀਂ ਸਕਦੇ। ਉਹ ਇਸ ਕਰਕੇ ਇਹ ਜਿਹੜਾ ਸਾਡੀ ਪ੍ਰਬੰਧਕ ਕਮੇਟੀ ਦਾ ਧਰਮ ਕਰਮ ਆ, ਉਹ ਨਿਰੋਲ ਇੱਕ ਪਰਿਵਾਰ ਨੂੰ ਪਾਲਣ ਲਈ, ਉਹਦੇ ਲਈ ਉਹ ਗੁਨਾਹ ਕਰ ਰਹੀ ਹੈ, ਸਾਡੇ ਸਿਧਾਂਤ ਖਤਮ ਕਰ ਰਹੀ ਹੈ।
ਜੀ।
ਉਹਦੇ ਲਈ ਉਹ ਸਾਡੇ ਗੁਰੂ ਘਰ ਦਾ ਪੈਸਾ ਵੇਸਟ ਕਰ ਰਹੀ ਹੈ। ਉਹਦੇ ਲਈ ਹੀ ਉਹ ਜ਼ਮੀਨਾਂ ਦੇ ਤਬਾਦਲੇ ਕਰਕੇ ਵਿੱਚੋਂ ਪੈਸਾ ਕੱਢ ਰਹੀ ਹੈ।
ਜੀ।
ਉਹਦੇ ਲਈ ਹੀ ਜਿਹੜੀਆਂ ਜ਼ਮੀਨਾਂ ਅਸੀਂ ਵੇਚ ਨਹੀਂ ਸਕਦੇ, ਜਿਹੜੀਆਂ ਜ਼ਮੀਨਾਂ ਕੋਈ ਵੀ ਸ਼ਰਧਾਲੂ ਦਾਨ ਦਿੰਦਾ, ਤੇ ਜੇ ਵੇਚਣੀ ਹੋ ਤੇ ਆਪ ਹੀ ਵੇਚ ਸਕਦਾ।
ਜੀ। ਬਿਲਕੁਲ ਜੀ।
ਪਰ ਉਹ ਦਿੰਦਾ ਕਿਸੇ ਮਕਸਦ ਲਈ।
ਜੀ।
ਇਹ ਉਹਦੀ ਕੌਡੀਆਂ ਦੇ ਭਾਅ ਨਿਲਾਮੀ ਕਰਦੇ ਆ। ਚਾਰ ਜਿਹੜੀਆਂ ਚਾਰ ਪ੍ਰਾਪਰਟੀਆਂ ਸੀਗੀਆਂ, ਇਹਨਾਂ ਨੇ 10-15 ਦਿਨ ਪਹਿਲਾਂ ਨਿਲਾਮ ਕੀਤੀਆਂ। ਉਹਦਾ ਹਾਂਜੀ?
ਕਿੱਥੇ ਕਿੱਥੇ ਨੇ ਜੀ ਆਈਡੀਆ ਜੀ ਉਹ? ਉਹ ਆਈਡੀਆ ਕਿੱਥੇ ਕਿੱਥੇ ਨੇ?
ਤਰਨਤਾਰਨ ਦਰਬਾਰ ਸਾਹਿਬ ਦੀ ਮਲਕੀਅਤ, ਦਰਬਾਰ ਸਾਹਿਬ ਦੇ ਕੋਲ ਜਗ੍ਹਾ ਜਿਹੜੀ ਆ ਕਮਰਸ਼ੀਅਲ।
ਅੱਛਾ ਜੀ।
ਤੇ ਉਹਦੇ ਵਿੱਚ ਮੈਂ ਫਿਰ ਆਵਾਜ਼ ਉਠਾਈ, ਪ੍ਰੈਸ ਕਾਨਫਰੰਸ ਕਰਕੇ ਫਿਰ ਪ੍ਰਧਾਨ ਨੇ, ਧਾਮੀ ਨੇ ਉਹਨਾਂ ਨੂੰ ਉਹ ਕੈਂਸਲ ਕੀਤਾ।
ਜਿਹੜੀ ਤਰਨ ਤਾਰਨ ਵਾਲੀ ਸੀ?
ਤਰਨ ਤਾਰਨ ਉਹ ਕੈਂਸਲ ਕੀਤੀ। ਚੰਗੀ ਗੱਲ ਆ, ਜੇ ਫਰਜ਼ ਕਰ ਲਓ ਉਹਨਾਂ ਨੂੰ ਲੱਗਾ ਕਿ ਇਹ ਅਸੀਂ ਠੀਕ ਰੌਲਾ ਪਾ ਰਹੇ ਹਾਂ, ਕਰਤਾ, ਚੰਗੀ ਗੱਲ ਹੈ, ਅਸੀਂ ਉਹਨੂੰ welcome ਕਰਾਂਗੇ ਪਰ ਤੁਸੀਂ 35 ਕਰੋੜ ਦਾ ਪਲਾਟ ਦਿੱਲੀ ਜਾ ਕੇ ਖਰੀਦ ਰਹੇ ਹੋ, ਕੋਈ ਵਜ੍ਹਾ?
ਜੀ।
ਕੌਮ ਨੂੰ ਵਿਸ਼ਵਾਸ ਲਿਆ? ਕਿਸੇ ਧਿਰ ਨੂੰ ਵਿਸ਼ਵਾਸ ਲਿਆ?
ਬਿਲਕੁਲ।
ਤੋ ਇਹ ਚੀਜ਼ਾਂ ਜਿਹੜੀਆਂ ਨੇ, ਇਹ ਸਾਡੇ ਲਈ ਨੁਕਸਾਨਦੇਹ ਨੇ। ਉਹਦੀ ਵਜ੍ਹਾ ਨਾਲ ਅਸੀਂ ਲੋਕਾਂ 'ਚ ਅਵੇਅਰਨੈਸ ਲਿਆ ਰਹੇ ਹਾਂ, ਦੱਸ ਰਹੇ ਹਾਂ ਕਿ ਸਾਡੇ ਗੁਰੂ ਘਰ ਦੇ ਵਿੱਚੋਂ ਬਹੁਤ ਫਾਇਦਾ ਹੋ ਸਕਦਾ ਸਾਡੇ ਗਰੀਬ ਬੱਚਿਆਂ ਦੀ ਐਜੂਕੇਸ਼ਨ ਲਈ। ਸਾਡੇ ਪੰਜਾਬ ਦੇ ਵਿੱਚ ਜਿਹੜੇ ਐਜੂਕੇਸ਼ਨ ਹੈ, ਉਹ ਆਰੀਆ ਸਮਾਜੀਆਂ ਦੀ ਆ ਤੇ ਕ੍ਰਿਸਚਨਾਂ ਦੀ ਆ।
ਕ੍ਰਿਸਚਨਾਂ ਦੀ।
ਸਾਡੀ ਹੈ ਨਹੀਂ।
ਸਾਡੇ ਖਾਲਸਾ ਸੰਸਥਾਵਾਂ ਲਗਭਗ ਖਤਮ ਹੋ ਗਈਆਂ।
ਖਤਮ ਹੋਈਆਂ ਪਈਆਂ, ਉਹਨਾਂ ਵੱਲ ਕੋਈ ਧਿਆਨ ਨਹੀਂ। ਤੇ ਜਿਹੜੇ ਟੀਚਰ ਨੇ, ਜਿਹੜੇ ਵੱਡੇ ਵੱਡੇ ਪ੍ਰੋਫੈਸਰ ਤੇ ਲੈਕਚਰਾਰ ਨੇ, ਉਹਨਾਂ ਦੀਆਂ ਤਨਖਾਹਾਂ ਜਮ੍ਹਾਂ ਹੋਈਆਂ ਪਈਆਂ, ਲੱਖਾਂ ਰੁਪਏ, ਉਹ ਦਿੱਤੇ ਨਹੀਂ ਜਾ ਰਹੇ। ਤੇ ਇਹ 35-35 ਕਰੋੜ ਦੇ ਪਲਾਟ ਖਰੀਦ ਰਹੇ। 35 ਕਰੋੜ ਉੱਤੇ ਲੱਗੂਗਾ।
ਤੇ ਮੇਰਾ ਖਿਆਲ ਹਾਂਜੀ, ਜਿਹੜਾ ਸਿੱਖਿਆ ਸੰਸਥਾਵਾਂ ਨੇ ਜੀ, ਉਹਦੇ ਵਿੱਚ ਗੁਰਸਿੱਖ ਬੱਚੇ ਨੇ, ਜਿਹੜੇ ਅੰਮ੍ਰਿਤਧਾਰੀ ਬੱਚੇ ਨੇ, ਉਹਨਾਂ ਨੂੰ ਖਾਸ ਕੋਈ ਫੈਸਿਲਿਟੀਜ਼ ਵੀ ਨਹੀਂ ਹੈਗੀਆਂ।
ਜੀ, ਦੇਖੋ ਜੀ, ਬੱਚਾ ਜਿਹੜਾ ਅੰਮ੍ਰਿਤਧਾਰੀ ਨਾ ਹੋਵੇ, ਸਿੱਖਾਂ ਘਰ ਜੰਮਿਆ, ਗੁਰੂ ਨਾਨਕ ਨਾਮ ਲੇਵਾ, ਕਮੇਟੀ ਦਾ ਫਰਜ਼ ਬਣਦਾ ਉਹਨੂੰ ਐਜੂਕੇਸ਼ਨ ਦੇਵੇ।
ਜੀ, ਜੀ, ਬਿਲਕੁਲ ਜੀ।
ਇਹ ਜ਼ਰੂਰੀ ਨਹੀਂ ਕਿ ਅਸੀਂ ਬੱਚਾ ਜਿਹੜਾ ਜੰਮਦਾ ਹੀ ਅੰਮ੍ਰਿਤਧਾਰੀ ਹੋ ਜੂ। ਜਿੰਨੀ ਦੇਰ ਉਹਨੂੰ ਗਿਆਨ ਨਹੀਂ, ਉਹਨੂੰ ਸਮਝ ਨਹੀਂ ਕਿ ਮੈਂ ਪਾਠ ਕਰਨਾ ਤੇ ਕਿਉਂ ਕਰਨਾ, ਜੇ ਮੈਂ ਪੰਜ ਕਕਾਰ ਸੰਭਾਲ ਕੇ ਰੱਖਣੇ ਤੇ ਕਿਉਂ ਰੱਖਣੇ ਨੇ, ਤੇ ਉਹ ਆਪਣੀ ਉਮਰ ਸੰਭਾਲ ਕੇ ਐਜੂਕੇਸ਼ਨ ਜਿਹੜੀ ਉਹਦੀ ਟਾਈਮ ਤੇ ਉਹਨੂੰ ਸਮਾਜਿਕ ਮਿਲਦੀ, ਉਹਨੂੰ ਮਿਲਣੀ ਚਾਹੀਦੀ ਹੈ, ਉਹਦਾ ਹੱਕ ਹੈ।
ਜੀ, ਜਿਸ ਤਰ੍ਹਾਂ ਤੁਸੀਂ ਜੀ ਗੱਲ ਕਰ ਰਹੇ ਹੋ ਜੀ ਵੀ ਜ਼ਮੀਨਾਂ ਦੇ ਤਬਾਦਲੇ ਕਰ ਰਹੇ ਨੇ, ਵੇਚ ਰਹੇ ਨੇ ਪਿਛਲੇ ਦਿਨੀ ਸਾਡੀ ਭੌਰ ਸਾਹਿਬ ਹੋਰਾਂ ਨਾਲ ਇੱਕ ਕਾਫੀ ਲੰਬੀ ਗੱਲਬਾਤ ਹੋਈ, ਪੋਡਕਾਸਟ ਤੇ ਕੀਤਾ ਸੀ ਉਹਨਾਂ ਨਾਲ।
ਜੀ,
ਉਹ ਕਹਿੰਦੇ ਸੀ ਅਸੀਂ ਇੱਕ ਇਦਾਂ ਦਾ ਐਕਟ ਬਣਾ ਦਿੱਤਾ ਏ ਵੀ ਜਿਹੜਾ ਅਕਾਲੀਆਂ ਨੇ ਜਿਹੜੀਆਂ ਜ਼ਮੀਨਾਂ, ਉਹਨਾਂ ਨੇ ਸਪੈਸ਼ਲ ਸ਼ਬਦ ਅਕਾਲੀ ਵਰਤਿਆ, ਜਿਹੜੀਆਂ ਅਕਾਲੀਆਂ ਨੇ ਜ਼ਮੀਨਾਂ ਦੱਬੀਆਂ ਵੀਆਂ ਸੀ ਵੀ ਉਹਨਾਂ ਨੂੰ ਅਸੀਂ ਛੁਡਵਾ ਲਿਆ।
ਹਾਂ ਹਾਂ,
ਇਹ ਕਿੰਨਾ ਕੁ ਸੱਚ ਹੈ?
ਨਹੀਂ, ਦੇਖੋ, ਕੋਈ ਐਗਜ਼ਾਮਪਲ ਦੇਣ ਭੌਰ ਸਾਹਿਬ
ਜੀ,
ਕਿਹੜੀ ਜ਼ਮੀਨ ਦੱਬੀ, ਕਿਹੜੀ ਛੁਡਵਾਈ?
ਉਹ ਕਹਿੰਦੇ ਸੀ
ਕਬਜ਼ੇ ਕੀਤੇ ਨੇ, ਛਡਾਉਂਦੇ ਨੇ ਜਿਹੜੇ ਲੋਕਲ ਗੁਰਦੁਆਰੇ ਨੇ, ਲੋਕਲ ਪ੍ਰਬੰਧਕ ਕਮੇਟੀ ਦੇ ਜਿਹੜੇ ਗੁਰਦੁਆਰੇ ਨੇ ਇਤਿਹਾਸਕ ਜਿਹੜੇ ਉਹਨਾਂ ਦੇ ਕਬਜ਼ੇ 'ਚ ਹੁੰਦੇ, ਉਹਨਾਂ ਨੂੰ ਜਦੋਂ ਦੇਖਦੇ ਆਮਦਨ ਬਹੁਤ ਵੱਧ ਗਈ ਆ, ਗੁਰਦੁਆਰਾ ਚੱਲ ਪਿਆ, ਤੇ ਉੱਤੇ ਕਬਜ਼ਾ ਕਰ ਲੈਂਦੇ, ਉਹਨੂੰ ਛਡਾਉਣਾ ਕਹਿੰਦੇ ਨੇ।
ਜੀ,
ਤੇ ਉਹ ਉਹਨਾਂ ਤੋਂ ਛੁਡਾ ਕੇ ਆਪ ਖਾਣ ਲੱਗ ਪੈਂਦੇ ਆ।
ਠੀਕ ਹੈ ਜੀ।
ਉਹ ਗੁਰੂ ਘਰ ਦੀ ਜ਼ਮੀਨ ਉਹ ਆ, ਦੇਖੋ ਕੋਈ ਕਿਸੇ ਨੇ ਠੇਕੇ ਤੇ ਲਈ ਆ ਜੀ, ਉਹ ਪੂਰਾ ਠੇਕਾ ਦੇ ਰਿਹਾ, ਪੂਰਾ ਨਹੀਂ ਦੇ ਰਿਹਾ, ਚਲੋ ਘੱਟ ਦੇ ਰਿਹਾ, ਪਰ ਦੇ ਰਿਹਾ ਜੀ।
ਘੱਟ ਦੇ ਰਿਹਾ,
ਉਹ ਠੇਕਾ ਠੀਕ ਥਾਂ ਲੱਗਣਾ ਚਾਹੀਦਾ ਜੀ, ਉਹ ਨਹੀਂ ਲੱਗ ਰਿਹਾ। ਮੈਂ ਪਿੱਛੇ ਜਿਹੇ ਕਿਹਾ ਸੀ ਪ੍ਰਧਾਨ ਸਾਹਿਬ ਨੂੰ ਕਿ ਤੁਸੀਂ ਸਾਨੂੰ ਚੋਹਲਾ ਸਾਹਿਬ ਦੀ 450 ਏਕੜ ਜ਼ਮੀਨ ਹੈ ਜੀ, ਤਰਨਤਾਰਨ ਡਿਸਟ੍ਰਿਕਟ 'ਚ। ਚੋਹਲਾ ਸਾਹਿਬ ਦੀ ਜਿਹੜੀ 450 ਏਕੜ ਜ਼ਮੀਨ ਆ, ਉਹ ਨਹਿਰੀ ਪਾਣੀ ਪੈਂਦਾ ਉਹਨੂੰ ਤੇ 60,000 ਏਕੜ ਹੱਸ ਕੇ ਜ਼ਿਮੀਂਦਾਰ ਦਿੰਦਾ।
ਪ੍ਰਤੀ ਏਕੜ?
ਹਾਂ ਜੀ। ਤੇ ਤੁਸੀਂ ਕਿਸ ਭਾਅ ਦਿੱਤੀ ਆ ਤੇ ਪਿਛਲੇ 5 ਸਾਲਾਂ ਦੀ ਆਮਦਨ ਸਾਨੂੰ ਦੱਸੋ ਉਹਨਾਂ ਆਮਦਨ ਤੇ ਮੈਨੂੰ ਕੀ ਦੱਸਣੀ, ਉਹ ਸਕੱਤਰ ਤੋਂ ਜਿਹੜਾ ਡੋਜ਼ ਜ਼ਿਆਦਾ ਲੈ ਕੇ ਤੇ ਗਲਤ ਬੋਲ ਜਾਂਦਾ।
ਜੀ।
ਉਹ ਕਹਿੰਦਾ ਜੀ ਤੁਸੀਂ ਤੱਤ ਪਛਾਣ ਲਿਆ ਕਰੋ, ਤੱਤ ਜਾਣ ਲਿਆ ਕਰੋ, ਫਿਰ ਕਿ ਦੱਸਿਆ ਕਰੋ। ਇਹ ਜ਼ਮੀਨ ਪਹਿਲਾਂ 4000 ਨੂੰ ਠੇਕੇ ਤੇ ਸੀ, ਹੁਣ 22,000 ਠੇਕਾ ਕੀਤਾ।
ਜ਼ਿਆਦਾ ਨਹੀਂ ਵਧਾ ਲਿਆ ਜੀ?
ਜ਼ਿਆਦਾ ਵਧਾ ਲਿਆ। ਤੇ ਚਲੋ ਕਹਿ ਤਾ ਠੀਕ ਹੈ, ਚੰਗੀ ਗੱਲ ਆ, 22,000 ਦੱਸ ਦਿੱਤਾ। ਮੈਂ 26,000 ਕਿਹਾ ਸੀ ਸਗੋਂ। ਅੱਛਾ ਜੀ। ਤੁਸੀਂ 26,000 ਲੈ ਰਹੇ ਹੋ ਤੇ 60,000 ਨੂੰ ਚੜ੍ਹਦੀ ਹੈ। ਤੁਸੀਂ ਕੀ ਪਰਉਪਕਾਰ ਕਿਹਦੇ ਤੇ ਕਰ ਰਹੇ ਹੋ? ਪਰ ਉਹਨਾਂ 22,000 ਤੇ ਲੈ ਆਂਦਾ ਵੀ ਇਹ ਦੇਖੋ ਅਸੀਂ ਕਰ ਰਹੇ ਹਾਂ, ਪਹਿਲਾਂ ਨਾਲੋਂ ਵਧਾਇਆ। ਪਰ ਮੈਂ ਕਿਹਾ ਸੀ ਕਿ 5 ਸਾਲਾਂ ਦੀ ਆਮਦਨ ਕੀ ਆ ਤੁਹਾਡੀ ਪਿਛਲੇ 5 ਸਾਲਾਂ ਦੀ, ਇਹ 450 ਏਕੜ, ਉਹ ਨਹੀਂ ਦੱਸਿਆ।
ਉਹ ਬਿਲਕੁਲ ਨਹੀਂ ਦੱਸਿਆ।
ਉਹ ਨਹੀਂ ਦੱਸਿਆ।
ਅੱਛਾ, ਇਹ ਟਰਸਟ ਬਣੇ ਹੋਏ ਨੇ ਜੀ।
ਇੱਕ ਫਿਰ ਚੋਹਲਾ ਸਾਹਿਬ ਦੀਆਂ ਜ਼ਮੀਨਾਂ ਨੇ, ਆਪਣੀਆਂ ਦੁਕਾਨਾਂ ਨੇ 1000 ਦੇ ਕਰੀਬ।
ਅੱਛਾ ਜੀ।
ਉਹ ਦੁਕਾਨਾਂ ਆਪਣੇ ਚਹੇਤਿਆਂ ਨੂੰ, ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਉਹਨਾਂ ਦੇ ਬਲੱਡ ਰਿਲੇਸ਼ਨ 'ਚ ਇੱਕ ਇੱਕ 100 ਰੁਪਏ ਨੂੰ ਕਿਰਾਏ ਤੇ ਦਿੱਤੀਆਂ ਹੋਈਆਂ।
100 ਰੁਪਏ ਨੂੰ ਕਿਰਾਇਆ ਜੀ?
ਕਮੇਟੀ ਨੇ।
ਜੀ।
ਉਹ 100 ਰੁਪਏ ਦੀ ਰਸੀਦ ਕਟਾ ਕੇ ਅੱਗੋਂ 1000 ਰੁਪਏ ਦੇ ਚੜ੍ਹਾ ਰਹੇ ਆ। ਇਹ ਕੁਕਰਮ ਕਮੇਟੀ 'ਚ ਹੋ ਰਹੇ ਨੇ, ਇਹਨਾਂ ਦਾ ਜਵਾਬ ਨਹੀਂ ਦੇ ਰਹੇ।
ਇਹਨਾਂ ਨੂੰ ਛੁਡਵਾਉਣ ਦਾ ਤਰੀਕਾ ਕੀ ਹੈ?
ਇਹਨਾਂ ਛੁਡਾਉਣ ਦਾ ਤਰੀਕਾ ਕਿ ਇਹਨਾਂ ਤੋਂ ਪਿੱਛਾ ਛੁਡਾਓ, ਸਿੱਖ ਕੌਮ ਨੂੰ ਇਹ ਅਧਿਕਾਰ ਮਿਲੇ ਕਿ ਆਪਣੀ ਵੋਟ ਪਾ ਕੇ ਇਸ ਪਰਿਵਾਰ ਨੂੰ ਇਸ ਫੀਲਡ ਚੋਂ, ਇਸ